ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਤੇ ਹੁਣੇ ਸਕੂਲੋਂ ਆਏ ਸੀ, ਸਾਈਕਲ ਪੈਂਚਰ ਹੋ ਗਈ ਰਾਹ 'ਚ ਤੁਰੇ ਜਾਂਦੇ, ਆਪਣੇ ਸਕੂਲ ਫਰੈਂਡਸ ਮਿਲ ਗਏ ਅਸੀਂ ਜਾਂ ਸਾਈਕਲ ਪੈਂਚਰ ਹੋ ਗਈ। ਕਲਾਸਮੇਟ, ਤੁਹਾਨੂੰ ਪਤਾ ਸਾਡੀਆਂ ਫੋਟੋਆਂ ਜ਼ਿਆਦਾਤਰ ਪੈਂਦੀਆਂ ਰਹਿੰਦੀਆਂ। ਤੇ ਇੱਧਰ ਸੇਵਕ ਬਰਾੜ, ਉਹ ਸੱਚ ਪੰਜੂ ਛੱਡਣ ਆਏ ਸੀ ਸਾਨੂੰ। ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Kabootar Kabootar ਕਿਵੇਂ ਲੱਗਦੇ ਤੁਹਾਨੂੰ?
ਬਹੁਤ ਵਧੀਆ ਜੀ।
ਵਲੌਗ
ਬਹੁਤ ਵਧੀਆ ਚਲਾਉਂਦੇ।
ਹਾਂ, ਹੁਣ ਤਾਂ ਕਹਿੰਦੇ ਆ ਕਲਾ ਚੁਕੜੀ ਬੜਾ ਗੰਦ ਪਾਉਂਦੇ ਕੋਲ। ਚੱਲ thank you. ਠੀਕ ਹੈ ਜੀ।
ਠੀਕ ਆ, ਓਕੇ, ਚੱਲੇ।
ਆ ਰੁਕ ਜਾਓ, ਖੜ ਜਾ। ਲਓ ਜੀ, ਚੁੱਪ ਹੋਣੀ ਚੱਲੇ ਆ। ਓਕੇ ਬਾਏ, ਮਿਲਦੇ ਆ ਕੱਲ ਨੂੰ ਸਕੂਲੇ। ਠੀਕ ਹੈ ਜੀ, ਬਹੁਤ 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 ਧੰਨਵਾਦ, ਨਹੀਂ ਤਾਂ ਧੱਕੇ ਖਾਂਦਾ ਹੋਣਾ ਸੀ। Okay bye. ਮੈਨੂੰ ਲੱਗਦਾ ਜਿਵੇਂ ਇੱਕ ਜੋੜੀ ਨੇ ਆਂਡਾ ਲਾ ਲਿਆ ਹੋਵੇ, ਉਹ ਉੱਥੇ ਜਾ ਕੇ ਵੇਖਨੇ ਆ। ਠੀਕ ਹੈ ਜੀ, ਉਹ ਲੱਗਦਾ ਮੈਨੂੰ, ਚੈੱਕ ਕਰਦੇ ਆ ਜਾ ਕੇ। ਇਧਰ ਬੱਚੇ ਵੀ ਚੈੱਕ ਕਰ ਲਈ ਯਾਰ, ਮੇਰਾ ਰੋਜ਼ਾਨਾ ਜੀ ਕਰਦਾ ਬੱਚੇ ਆਪਾਂ ਚੈੱਕ ਕਰਕੇ ਆਵਾਂ। ਠੀਕ ਹੈ ਜੀ, ਪਤਾ ਨਹੀਂ ਕਿਉਂ। ਤੇ ਬਾਕੀ ਲਓ ਜੀ, ਇੱਧਰ ਇੱਕ ਜੋੜੀ ਨੇ ਆਂਡਾ ਦੁਬਾਰਾ ਲਾ ਲਿਆ ਜੀ। ਆ ਰਿਹਾ, ਪਾਸੇ ਪੁੱਤ, ਪਾਸੇ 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 ਮੁਕਲੋ। ਇੱਧਰ ਤੂੰ ਵੀ ਲਾਉਣ ਵਾਲੀ ਹੈ। ਚਲੋ ਕੋਈ ਨਾ, ਇੱਕ ਵਾਰੀ ਇੱਧਰ ਇੱਧਰ ਕਢਾ ਲਾਂਗੇ। ਆ ਰਿਹਾ ਜੀ, ਆਂਡਾ ਲਾ ਲਿਆ ਜੋੜੀ ਨੇ। ਪਾਸੇ ਹੋ ਜਾ, ਪਾਸੇ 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 ਪਾਸੇ। ਆਂਡਾ ਲਾ ਲਿਆ ਜੀ ਜੋੜੀ ਨੇ ਇੱਕ ਨੇ। ਠੀਕ ਹੈ ਜੀ। ਤੇ ਬਾਕੀ ਆਹ ਕਬੂਤਰੀ ਆ, ਆਹ ਖੱਟੀਆਂ ਅੱਖਾਂ ਵਾਲਾ Kabootar ਜਿਹੜੀ ਜੋੜੀ ਨੇ ਆਂਡੇ ਲਾਇਆ। ਪਹਿਲਾ ਬੱਚਾ ਇਹਨਾਂ ਦਾ ਆ ਰਿਹਾ ਸੀ, ਪਹਿਲਾਂ ਵਾਲੇ ਇੱਕ ਮਰ ਗਿਆ। ਤੇ ਬਾਕੀ ਓਕੇ ਦੀ ਰਿਪੋਰਟ ਆ। ਬੈਠੇ Kabootar ਇੱਧਰ ਆ ਬੱਚੇ ਆ ਕਿਵੇਂ ਦੇ ਆ, ਲਾਉਣ ਦਿੰਦਾ ਹੱਥ ਕਿ ਨਹੀਂ? ਇਹ ਹੈ ਅੱਗ ਇਹਨਾਂ ਚ ਹੈਗੀ ਆ, ਹੈਗੀ ਹੈਗੀ ਆ, ਐਡੀ ਨਹੀਂ ਗੱਲ ਹੈ ਅੱਗ। ਠੀਕ ਹੈ ਜੀ। ਬਾਕੀ ਬਾਹਰ ਨਾ ਨਿਕਲ ਜਾਇਓ ਕਰਮ ਵਾਲਿਓ, ਕਿਤੇ ਲੈਣੇ ਦੇ ਦੇਣੇ ਪੈ ਜਾਣ। ਇਹ ਤੇ Kabootar ਬਾਹਰ ਨਿਕਲਦੇ ਸੀ, ਵਾਜਾ ਵੂਜਾ ਮਾਰ ਕੇ ਤੇ ਗੇਟ ਬੰਦ ਕਰਾ ਲਿਆ। ਤੇ ਬੱਚੇ ਛਤਰੀ ਤੇ ਲਾਉਣੇ ਆ ਜੀ, ਆਹ ਵੱਡੇ ਹੋ ਗਏ। ਠੀਕ ਹੈ ਜੀ, ਇਹਨਾਂ ਨੂੰ ਛਤਰੀ ਤੇ ਬੰਨ੍ਹਦੇ ਆ। ਇੱਕ ਉਹ ਤੇ ਇੱਕ ਚਿੱਟੀਆਂ ਅੱਖਾਂ ਵਾਲਾ ਕਿੱਥੇ ਆ? ਚਿੱਟਾ ਕੀ ਸ਼ਾਹ ਅੱਖਾਂ ਬੱਚਾ ਹੋ ਰਿਹਾ। ਇਹਨਾਂ ਦੋਨਾਂ ਨੂੰ ਬੰਨ੍ਹਦੇ ਛਤਰੀ ਤੇ ਅੱਜ ਬਈ। ਤੇ ਮੈਂ ਹੁਣ ਪਿੰਡ ਜਾ ਕੇ ਆਇਆ ਸੀ, ਠੀਕ ਹੈ। ਚੁੱਪਰੋਂ ਕੱਲ ਵੀ ਗਿਆ ਸੀ ਇਹਨਾਂ ਦੇ ਕੋਲੇ, ਅੱਜ ਵੀ ਜਾ ਕੇ ਆਇਆ ਤੇ ਅੱਜ ਵੀ ਨਹੀਂ ਟੱਕਰਿਆ। ਕੱਲ ਤਾਂ ਆਪਣਾ ਕਹਿੰਦਾ ਸੀ ਵੀ ਸਮਾਨ ਸਮੂਨ ਲਿਆਉਣ ਵਾਲਾ, ਤੇ ਅੱਜ ਵੀ ਜਾ ਕੇ ਆਇਆ ਗੇਟ ਕੋਲੇ, ਗੇਟ ਵਾਲੇ ਕੋਲੇ, ਤੇ ਕਹਿੰਦਾ ਵੀ ਕੋਈ ਨਾ ਲੱਗ ਜਾਂਗੇ, ਲੱਗ ਜਾਂਗੇ। ਹੁਣ ਮੈਂ ਡੈਡੀ ਨੂੰ ਕਹਿੰਦਾ ਵੀ ਗੇਟ ਉਹਦੇ ਤੋਂ ਚੱਕ ਲਈਏ ਤੇ ਹੋਰ ਕਿਸੇ ਨੂੰ ਦੇ ਦਈਏ। ਬਾਕੀ ਮੈਂ ਬੱਚੇ ਲਾ ਕੇ ਗਿਆ ਸੀ ਤੇ ਬੱਚੇ ਲਾ ਕੇ ਦੁਬਾਰਾ ਫਿਰ ਪਿੰਡ ਜਾਣਾ। ਆਪਾਂ LCD ਲਈ ਆ ਉਧਰਲੇ ਕਮਰੇ ਚ ਲਾਉਣ ਵਾਸਤੇ, ਠੀਕ ਹੈ ਜੀ, ਕਿਉਂਕਿ ਆਪਾਂ ਉਧਰ ਹੀ ਚਲਾ ਜਾਣਾ Kabootar Kabootar ਲੈ ਕੇ, ਤਾਂ ਕਰਕੇ। ਤੇ ਹੁਣ ਉੱਥੇ ਫਿਰ ਪਿਆ ਪੂਆ ਕਰਾਂਗੇ ਤੇ 10 ਮਿੰਟ LCD ਤੇ ਇੰਜੋਇਮੈਂਟ ਜੀ ਹੋ ਜਾਂਦੀ ਆ, ਤਾਂ ਕਰਕੇ। ਬਾਕੀ ਮੈਂ ਬੱਚੇ ਬੁੱਚੇ ਲਾ ਲਾਂ ਯਾਰ, ਠੀਕ ਹੈ ਜੀ। ਬਾਕੀ ਇੱਧਰ ਪੱਠੇ ਵੀ ਬੀਜ ਤੇ ਨੀਤ ਦੇ ਫਾਦਰ ਸਾਹਿਬ ਨੇ, ਤੇ ਉਧਰ ਬਾਕਾਂ ਉਹਨਾਂ ਨੇ ਕਣਕ ਕੁਣਕ ਬੀਜਣੀ ਆ, ਪੈਲੀ ਆਪਣੀ ਠੇਕੇ ਆ, ਐਡੀ ਕੋਈ ਚਿੰਤਾ ਨਹੀਂ, ਆਪਣੇ ਪੱਠੇ ਪੁੱਠੇ ਬੀਜੇ ਬੂਜੇ ਜਾਂਦੇ ਆ। ਆਹ ਸੁੱਖ ਆਪਾਂ ਨੂੰ, ਕਿਰਾਇਆ ਕੁਰਾਇਆ ਲਾ ਕੇ ਉਹਨੇ ਕਿਰਾਇਆ ਇੱਕੋ ਜਿਹੀ ਕਰਤੀ ਪੈਲੀ, ਠੀਕ ਹੈ ਜੀ। ਤੇ ਬਾਕੀ ਬੱਚੇ ਲਾਈਏ ਤੇ ਫਿਰ ਪਿੰਡ ਚੱਲਦੇ ਆ, ਫਿਰ ਕੋਈ ਹੱਲ ਹੀਲਾ ਓਏ ਕੀ, ਫਿਰ ਕੋਈ LCD ਲੈ ਕੇ ਆਉਣੇ ਆ, ਠੀਕ ਹੈ ਜੀ। ਹਾਂਜੀ ਬਈ, ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਅੱਜ ਟਾਈਮ ਨਾਲ ਹੀ, ਪਾਣੀ ਪੂਣੀ ਰੱਖ ਦਈਏ, ਠੀਕ ਹੈ ਜੀ। ਰਾਤ ਯਾਰ ਪਾਣੀ ਦੇ ਵਿੱਚ ਵੜ ਗਿਆ, ਮੈਂ ਪਾਣੀ ਚੱਕਤਾ ਸੀ। ਤੇ ਬਾਕੀ ਇੱਕ ਬੱਚਾ ਤਾਂ ਤਾੜਤਾ ਆ ਰਿਹਾ, ਆਹੀ ਹੈ ਨਾ, ਕਿੱਧਰ ਗਿਆ ਕੁੜੀ ਆ?
ਪਤਾ ਨਹੀਂ ਲੱਗਦਾ। ਆ ਰਿਹਾ, ਆਈ ਆਈ ਆ। ਠੀਕ ਹੈ ਜੀ, ਤੇ ਬਾਕੀ ਓਕੇ ਦੀ ਰਿਪੋਰਟ ਹੈ। ਤੇ ਹੁਣ ਇੱਕ ਬੱਚਾ ਉੱਤੇ ਬੈਠਾ ਛਤਰੀ ਤੇ, ਇਹਨੂੰ ਵੀ ਲਾਹ ਦਈਏ। ਇਹ ਉੱਡ ਗਿਆ ਸੀ ਤੇ ਆਣ ਕੇ ਦੁਬਾਰਾ ਬਹਿ ਗਿਆ, ਸ਼ੁਕਰ ਹੈ। ਤੇ ਇਹਨੂੰ ਲਾਹ ਕੇ ਤਾੜ ਦਈਏ। ਇਹਨੂੰ ਹਨੇਰੇ ਚ ਲਾਹੁਣਾ ਪਊਗਾ। ਹੁਣ ਛਤਰੀ ਟੇਢੀ ਕਰ ਦੇਣਾ। ਮੈਂ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, 15 ਵਾਰੀ ਕਰਕੇ ਦੇਖ ਲਿਆ। ਇਹ ਛਤਰੀ ਟੇਢੀ ਕਰਦੇ ਨਾਲ ਦੀ ਨਾਲ ਉੱਡ ਜਾਂਦਾ, ਜੋ ਛਤਰੀ ਟੇਢੀ ਕਰਦੇ ਨਾਲ ਦੀ ਨਾਲ ਉਹ ਛਤਰੀ ਤੇ ਆਣ ਕੇ ਬਹਿ ਜਾਂਦਾ ਨਾਲ ਦੀ ਨਾਲ ਹੀ। ਪਰ ਇਹਦਾ ਹੱਲ ਹੁਣ ਇੱਕ ਹੀ ਹੈ ਵੀ ਰਾਤ ਨੂੰ ਹਨੇਰੇ ਪਏ ਲਾਹੁਣਾ ਪਊਗਾ। ਹੁਣ ਉੱਡਦਾ ਪਿਆ, ਠੀਕ ਆ ਬਈ। ਤੇ ਵੈਸੇ ਘਰੇ ਹੀ ਆ ਸਾਰੇ, ਘਰ ਦੇ ਧਿਆਨ ਰੱਖ ਲੈਣਗੇ। ਮੈਂ ਪਿੰਡ ਜਾ ਕੇ ਆਉਣਾ ਸੀ, ਪਿੰਡੋਂ ਲੇਟ ਹੋਣਾ ਕਿਉਂਕਿ ਤੁਰ ਕੇ ਜਾਣਾ, ਪਿੰਡ ਵੀ ਉਹ 3 ਕਿਲੋਮੀਟਰ ਤੇ ਆ, ਤੇ ਤਾਂ ਕਰਕੇ, ਠੀਕ ਹੈ ਬਾਈ। ਨਹੀਂ ਤਾਂ ਇਹਨੂੰ ਲਾਹ ਕੇ ਹੀ ਜਾਣਾ ਸੀ, ਪਰ ਮਜਬੂਰੀ ਆ, ਠੀਕ ਆ ਬਈ। ਨਹੀਂ ਤਾਂ ਅੱਗੇ ਆਪਾਂ ਕਦੇ ਐਂ Kabootar ਛੱਡ ਕੇ ਨਹੀਂ ਗਏ ਸੀ। ਹਾਂਜੀ ਬਈ, ਬੱਚਾ ਤਾਂ ਫੜ ਲਿਆ, ਠੀਕ ਹੈ ਜੀ। ਚਿੱਟੀਆਂ ਅੱਖਾਂ ਦਾ ਬਣਦਾ ਚੋਬਰ। ਇਹਨੂੰ ਹੁਣ ਦਈਏ ਤਾੜ ਖੁੱਡੇ 'ਚ, ਠੀਕ ਹੈ ਜੀ। ਆ ਗਏ ਸੀ ਆਪਾਂ ਪਿੰਡੋਂ ਵਾਪਸ।